ਕੇਂਦਰ ਸਰਕਾਰ ਦਾ ਪੰਜਾਬ ਦੇ ਹੱਕਾਂ ਤੇ ਇੱਕ ਹੋਰ ਵੱਡਾ ਡਾਕਾ ਹਰਿਆਣਾ ਜਿਹੜੀ ਵੱਖਰੀ ਵਿਧਾਨ ਸਭਾ ਬਣਾਉਣ ਨੂੰ ਫਿਰਦਾ ਚੰਡੀਗੜ੍ਹ ਚ ਅਜੈਂਸੀਟੀ ਦੇ ਉਹਦੀ ਵੀ ਅਪਰੂਵਲ ਦੇ ਦਿੱਤੀ ਮੈਨੂੰ ਸਮਝ ਨਹੀਂ ਆਉਂਦੀ ਕਿ ਕੇਂਦਰ ਚ ਬੈਠੀਆਂ ਹਕੂਮਤਾਂ ਇਹ ਪੰਜਾਬ ਦੇ ਹੱਕ ਕੌਣ ਨੂੰ ਐਡੀਆਂ ਕਾਲੀਆਂ ਕਿਉਂ ਰਹਿਂਦੀਆਂ ਕਿਉਂਕਿ ਐਨਜੀਟੀ ਕੋਲ ਤਾਂ ਚੰਡੀਗੜ੍ਹ ਦੀਆਂ ਬੜੀਆਂ ਅਪਰੂਵਲ ਪੈਂਡਿੰਗ ਪਈਆਂ ਨੇ ਉਹਨਾਂ ਚੋਂ ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਹਬਾਨਾਂ ਦੇ ਨਵੇਂ ਚੈਂਬਰ ਬਣਨੇ ਨੇ ਜਿਨ੍ਹਾਂ ਦੀ ਬਹੁਤ ਲੋੜ ਹੈ ਉਹ ਨਹੀਂ ਮਿਲੀਆਂ ਪਰ ਇਹ ਵਿਧਾਨ ਸਭਾ ਦੀ ਅਪਰੂਵਲ ਇਹ ਬੜੀ ਛੇਤੀ ਆ ਮੈਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ ਪੰਜਾਬ ਦਾ ਇਹ ਪੰਜਾਬ ਦੇ 22 ਪਿੰਡਾਂ ਨੂੰ ਉਜਾੜ ਕੇ ਬਣਿਆ ਗਿਆ ਹਰਿਆਣਾ ਨੂੰ ਤਾਂ ਟੈਂਪਰੇਰੀ ਤੌਰ ਤੇ ਇਹ ਲੀਜ਼ ਤੇ ਦਿੱਤੀਆਂ ਸੀ ਬਿਲਡਿੰਗਾਂ ਕਿ ਜਿੰਨਾਂ ਚਿਰ ਆਪਣੀ ਰਾਜਧਾਨੀ ਨਹੀਂ ਬਣਾ ਲੈਂਦੇ ਤੁਸੀਂ ਵਰਤ ਲਓ ਤੇ ਹੁਣ ਕੇਂਦਰ ਉਹ ਹਰਿਆਣਾ ਦਾ ਪੱਕਾ ਕਬਜ਼ਾ ਕਰਾ ਕੇ ਇਹਨੂੰ ਪਰਮਾਨੈਂਟ ਯੂਟੀ ਬਣਾਉਣਾ ਚਾਹੁੰਦਾ ਹੈ ਇਹ ਅਸੀਂ ਹੋਣ ਨਹੀਂ ਦੇਵਾਂਗੇ ਪਰ ਮੇਰਾ ਦੂਜਾ ਵੱਡਾ ਸਵਾਲ ਮੁਕਸੂਬੇ ਦੇ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਨੂੰ ਵੀ ਕਿਤੇ ਬਾੜੀ ਤਾਂ ਨਹੀਂ ਖੇਤ ਮੁਖਾਰੀ ਕਿਉਂਕਿ ਜਿਸ ਦਿਨ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਮਾਨ ਸੰਭੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਹੱਕਾਂ ਨੂੰ ਖੋਰਾ ਲੱਗ ਰਿਹਾ ਕਦੇ BBMP ਚ ਪੰਜਾਬ ਦੀ ਨੁਮਾਇੰਦਗੀ ਖਤਮ ਕਦੇ ਸਿਟਕੋ ਚ ਪੰਜਾਬ ਦੀ ਨੁਮਾਇੰਦਗੀ ਖਤਮ ਫਿਰ ਸਾਡੇ ਮੁੱਖ ਮੰਤਰੀ ਅਮਿਤ ਸ਼ਾਹ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਨਾਂ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਕਰਦੇ ਨੇ BSF 40 ਕਿਲੋਮੀਟਰ ਅੰਦਰ ਪੰਜਾਬ ਯੂਨੀਵਰਸਿਟੀ ਉੱਥੋਂ ਸੈਨੇਟ ਖਤਮ ਔਰ ਅੱਜ ਮੁੱਖ ਮੰਤਰੀ ਯੂਨੀਵਰਸਿਟੀ ਜਾ ਕੇ ਆਏ ਨੇ ਪੰਜਾਬ ਉਥੇ ਆਪਣੇ ਭਾਸ਼ਣ ਚ ਪਰਾਲੀ ਧੂਆਂ ਪਤਾ ਨਹੀਂ ਕੀ ਕੀ ਗੱਲਾਂ ਕਰਿਆ ਪਰ ਸੈਨੇਟ ਬਾਰੇ ਇੱਕ ਸ਼ਬਦ ਨਹੀਂ ਬੋਲੇ ਫਿਰ ਇਹਦੀ ਸਾਬਤ ਹੋ ਗਿਆ ਨਾ ਕਿ ਜਿਹੜੀ ਸੈਨੇਟ ਖਤਮ ਕੀਤੀ ਜਾ ਰਹੀ ਹੈ ਇਹ ਪੰਜਾਬ ਸਰਕਾਰ ਦੀ ਸਹਿਮਤੀ ਨਾਲ ਹੋਇਆ ਥੋੜੇ ਐਜੂਕੇਸ਼ਨ ਮਨਿਸਟਰ ਨੇ ਸਹਿਮਤੀ ਦਿੱਤੀ ਉਥੇ ਤਾਂ ਇਹ ਸੈਨੇਟ ਖਤਮ ਕੀਤੀ ਜਾ ਰਹੀ ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਸਮੇਤ ਪੰਜਾਬ ਦੇ ਜਿੰਨੇ ਹੱਕ ਨੇ ਚਾਹੇ ਉਹ ਪਾਣੀ ਹੋਵੇ ਰਾਜਧਾਨੀ ਦੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਇਹ ਲੜਾਈਆਂ ਲੜਦਾ ਰਿਹਾ ਹੈ ਅੱਜ ਵੀ ਆਰ ਪਾਰ ਦੀ ਲੜਾਈ ਲੜਾਂਗੇ ਚੰਡੀਗੜ੍ਹ ਦੀ 1 ਇੰਚ ਜ਼ਮੀਨ ਤੇ ਵੀ ਹਰਿਆਣੇ ਦੀ ਕੋਈ ਬਿਲਡਿੰਗ ਬਣਨ ਨਹੀਂ ਦਵਾਵਾਂਗੇ ਹਰਿਆਣਾ ਜਿੱਥੇ ਮਰਜ਼ੀ ਬਣਾਵੇ ਰਾਜਤਾਂ ਨਹੀਂ ਚਾਹੇ ਪੰਚਕੂਲੇ ਲੈ ਜਾਏ ਕਰਨਾਲ ਲੈ ਜਾਏ ਕੁਰਕ ਖੇਤਰ ਲੈ ਜਾਏ ਸਾਨੂੰ ਕੋਈ ਲਾਗਤ ਹੈਗਾ ਨਹੀਂ ਪਰ ਇਹ ਚੰਡੀਗੜ੍ਹ ਪੰਜਾਬ ਦਾ ਹੁਣ ਆਉਂਦਾ ਜਜਾ ਜਿੱਦਣ ਸੁੱਤੇ ਪਿਆ ਨਹੀਂ ਟਵੀਟ ਕਰਕੇ ਹਰਿਆਣਾ ਦੀ ਜ਼ਮੀਨ ਮੰਗੀ ਨਾਲ ਸ਼ਰਾਰਤ ਨਾਲ ਤੁਸੀਂ ਵੀ ਮੰਗੀ ਉਹ ਪੰਜਾਬ ਦੇ ਹੱਕ ਮਾਰਨ ਦਾ ਉਹ ਪੰਜਾਬ ਦੇ ਹੱਕ ਖੋਣ ਦੀ ਨਹੀਂ ਤੁਸੀਂ ਰੱਖੀ ਜਿਹੜੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਭਾਈ ਇਹ ਵਿਧਾਨ ਸਭਾ ਵੀ ਚੰਡੀਗੜ ਇਹ ਜਿਹੜੀ ਚੰਡੀਗੜ ਚ ਬਣੀ ਹੈ ਪੰਜਾਬ ਦੀ ਹੈ ਇਹ ਹਾਈ ਕੋਰਟ ਵੀ ਜਿਹੜੀ ਬਿਲਡਿੰਗ ਬਣੀ ਹੈ ਪੰਜਾਬ ਦੀ ਹੈ ਉਹ ਮੁੱਖ ਮੰਤਰੀ ਤੋਂ ਹੋਰ ਪੰਜਾਬ ਕੀ ਤਵੱਕੋ ਰੱਖੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਤਰੀਕੇ ਦੀਆਂ ਸਾਜ਼ਿਸ਼ਾਂ ਦਾ ਜਿੰਨਾਂ ਦਾ ਤੁਸੀਂ ਹਿੱਸਾ ਵੰਡ ਰਹੇ ਹੋ ਇਹ ਬੰਦ ਕਰ ਦਿਓ ਆ ਜਿਹੜੇ ਤੁਹਾਡੇ ਬੁਲਾਰੇ ਹੰਝੂ ਆਉਂਦੇ ਫਿਰਦੇ ਕਿ ਜੀ ਐਨਜੀਟੀ ਨੇ ਅਪਰੂਵਲ ਦਿੱਤਾ ਜੀ ਕਿਵੇਂ ਦਿੱਤਾ ਭਾਈ ਤੁਹਾਡੀ ਸਹਿਮਤੀ ਨਾਲ ਦਿੱਤਾ ਤੁਸੀਂ ਤਾਂ ਆਪ ਵੱਖਰੀ ਜ਼ਮੀਨ ਮੰਗਦੇ ਸੀ ਅਗਲੇ ਨੇ ਚੱਕ ਕੇ ਦਿੱਤਾ ਸੋ ਹੁਣ ਲੋਕ ਤੁਹਾਡੇ ਮਗਰਮਚਦੇ ਹੰਝੂ ਨਹੀਂ ਦੇਖਣਾ ਚਾਹੁੰਦੇ ਲੋਕਾਂ ਨੂੰ ਆਕੇ ਜਵਾਬ ਦਿਓ ਕਿ ਪੰਜਾਬ ਦੇ ਨਾਲ ਐਡਾ ਵੱਡਾ ਧਰੋ ਤੁਸੀਂ ਕਿਉਂ ਕਮਾਇਆ ਜਦਕਿ ਤੁਹਾਨੂੰ 92 ਐਮਐਲਏ ਦੇ ਕੇ ਤੁਹਾਡ ਨੂੰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ ਦਿੱਲੀ ਵਾਲਿਆਂ ਨੇ ਨਹੀਂ ਬਣਾਇਆ ਸੀ ਪਰ ਤੁਸੀਂ ਦਿੱਲੀ ਵਾਲਿਆਂ ਨਾਲ ਰਲ ਕੇ ਪੰਜਾਬ ਨਾਲ ਇੱਕ ਵੱਡਾ ਧੋਖਾ ਕੀਤਾ